ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News.
ਕੇਤੇ ਨੂੰ ਨਿਰਾਧਾਰ। ਹਾਂ, ਇਨ ਮੈਂ ਰਮਤਾ ਸੰਤ ਲਾਡਲ, ਸੋ ਜਨ ਉਤਰੇ ਪਾਰ। ਇਨ ਮੈਂ ਰਮਤਾ ਸੰਤ ਲਾਡਲ, ਸੋ ਜਨ ਉਤਰੇ ਪਾਰ। ਹਮਾਰੀ ਸੁਰਤ ਸੁਹਾਗਣ ਲਾਗੀ ਜੀ, ਲਾਗੀ ਜੀ, ਪਹਿਲੀ ਪੈੜੀ ਨਾਮ ਕੀ ਮਨ ਗੁਰਾਂ ਬਤਾਈ ਜੀ। ਓ ਮਾਰੋ ਚਿਤ ਚਰਨਾਂ ਮੈਂ ਲਾਇਓ ਜੀ, ਲਾਇਓ ਜੀ, ਪਹਿਲੀ ਪੈੜੀ ਨਾਮ ਕੀ ਮਨ ਗੁਰਾਂ ਬਤਾਈ ਜੀ। ਗੁਰਾਂ ਬਤਾਈ ਜੀ, ਓ ਮਨ ਗੁਰਾਂ ਬਤਾਈ ਜੀ। ਗੁਰਾਂ ਬਤਾਈ ਜੀ, ਓ ਮਨ ਗੁਰਾਂ ਬਤਾਈ ਜੀ। ਓ ਮਾਰੋ ਚਰਨਾਂ ਮੈਂ ਕੇਤੇ ਨੂੰ ਨਿਰਾਧਾਰ। ਹਾਂ, ਇਨ ਮੈਂ ਰਮਤਾ ਸੰਤ ਲਾਡਲ, ਸੋ ਜਨ ਉਤਰੇ ਪਾਰ। ਇਨ ਮੈਂ ਰਮਤਾ ਸੰਤ ਲਾਡਲ, ਸੋ ਜਨ ਉਤਰੇ ਪਾਰ। ਹਮਾਰੀ ਸੁਰਤ ਸੁਹਾਗਣ ਲਾਗੀ ਜੀ, ਲਾਗੀ ਜੀ, ਪਹਿਲੀ ਪੈੜੀ ਨਾਮ ਕੀ ਮਨ ਗੁਰਾਂ ਬਤਾਈ ਜੀ। ਓ ਮਾਰੋ ਚਿਤ ਚਰਨਾਂ ਮੈਂ ਲਾਇਓ ਜੀ, ਲਾਇਓ ਜੀ, ਪਹਿਲੀ ਪੈੜੀ ਨਾਮ ਕੀ ਮਨ ਗੁਰਾਂ ਬਤਾਈ ਜੀ। ਗੁਰਾਂ ਬਤਾਈ ਜੀ, ਓ ਮਨ ਗੁਰਾਂ ਬਤਾਈ ਜੀ। ਗੁਰਾਂ ਬਤਾਈ ਜੀ, ਓ ਮਨ ਗੁਰਾਂ ਬਤਾਈ ਜੀ। ਓ ਮਾਰੋ ਚਰਨਾਂ ਮੈਂ ਆਕੇ ਮੁਖੀ ਮਹਿਲ ਮੈਂ ਆਸਣ ਲਾਇਓ, ਜਗ ਰਹੀ ਜੋਤ ਅਪਾਰ। ਮੁਖੀ ਮਹਿਲ ਮੈਂ ਆਸਣ ਲਾਇਓ, ਜਗ ਰਹੀ ਜੋਤ ਅਪਾਰ। ਰੁਣ ਝੁਣ ਰੁਣ ਝੁਣ ਬਾਜਾ ਹੋ ਬਾਜ, ਬਾਜ ਰਿਹਾ ਦਿਨ ਰਾਤ। ਰੁਣ ਝੁਣ ਰੁਣ ਝੁਣ ਬਾਜਾ ਹੋ ਬਾਜ, ਬਾਜ ਰਿਹਾ ਦਿਨ ਰਾਤ। ਮਾਰੋ ਮਨ ਕੋ ਰਾਜੀ ਹੋ ਜੀ, ਹੋ ਜੀ, ਪਹਿਲੀ ਪੈੜੀ ਨਾਮ ਕੀ ਮਨ ਗੁਰਾਂ ਬਤਾਈ ਜੀ, ਓ ਮਾਰੋ ਚਿਤ ਚਰਨਾ ਮੈਂ ਲਾਗੋ ਜੀ, ਲਾਗੋ ਜੀ, ਪਹਿਲੀ ਪੈੜੀ ਰਾਮ ਕੀ ਮਨ ਗੁਰਾ ਬਤਾਈ ਜੀ। ਗੁਰਾ ਬਤਾਈ ਜੀ, ਓ ਮਾਨੇ ਗੁਰਾ ਬਤਾਈ ਜੀ। ਗੁਰਾ ਬਤਾਈ ਜੀ, ਓ ਮਾਨੇ ਗੁਰਾ ਬਤਾਈ ਜੀ। ਓ ਮਾਰੋ ਚਿਤ ਚਰਨਾ ਮੈਂ ਲਾਗੋ ਜੀ, ਲਾਗੋ ਜੀ, ਪਹਿਲੀ ਪੈੜੀ ਰਾਮ ਕੀ ਮਨ ਗੁਰਾ ਬਤਾਈ ਜੀ। श्री गोपाल नाथ जी सतगुरु मिल गया पायो अलख दीदार। श्री गोपाल नाथ जी सतगुरु मिल गया पायो अलख दीदार। हाँ, पन्ना नाथ चरणों की रज है रटता बारंबार। पन्ना नाथ चरणों की रज है रटता बारंबार। म्हारे आवागमन मिटा गया जी, मिटा गया जी, पहली पैड़ी राम की मन गुरा बताई जी। पहली राम मन गुरा बताई जी। ओ मारो चरना मैं लागो जी, लागो जी, पहली पैड़ी राम की मन गुरा बताई जी। बोलिए गुरु महाराज की।
दर्शन दीजो राम, दर्शन दीजो, दर्शन दीजो, दर्शन दीजो, विलंब न कीजो, दर्शन दीजो, विलंब न कीजो, दर्शन दीजो राम, दर्शन दीजो, दर्शन दीजो, दर्शन दीजो राम, दर्शन दीजो, दर्शन दीजो। मारो सतगुर सब जग चेला, मारो सतगुर सब जग चेला, मारो सतगुर सब जग चेला, अब के बिछड़े मिलन दुहेला, अब के बिछड़े मिलन दुहेला। दर्शन दीजो राम, दर्शन दीजो, दर्शन दीजो, दर्शन दीजो राम, दर्शन दीजो, दर्शन दीजो, दर्शन दीजो राम, दर्शन दीजो, दर्शन दीजो, दर्शन दीजो, विलंब न कीजो, दर्शन दीजो, विलंब न कीजो, दर्शन दीजो राम, दर्शन दीजो, ਦਰਸ਼ਨ ਦੀਜੋ, ਦਰਸ਼ਨ ਦੀਜੋ ਰਾਮ, ਦਰਸ਼ਨ ਦੀਜੋ, ਦਰਸ਼ਨ ਦੀਜੋ, ਦਰਸ਼ਨ ਦੀਜੋ ਰਾਮ, ਦਰਸ਼ਨ ਦੀਜੋ, ਦਰਸ਼ਨ ਦੀਜੋ। ਧਨ ਜੋਬਨ ਕੀ ਝੂਠੀ ਆਸ਼ਾ, ਧਨ ਜੋਬਨ ਕੀ ਝੂਠੀ ਆਸ਼ਾ, ਧਨ ਜੋਬਨ ਕੀ ਝੂਠੀ ਆਸ਼ਾ, ਧਨ ਜੋਬਨ ਕੀ ਝੂਠੀ ਆਸ਼ਾ। ਸਤ ਸਤ ਪਾਖੈ ਜਨ ਰਵਿਦਾਸਾ, ਸਤ ਸਤ ਪਾਖੈ ਜਨ ਰਵਿਦਾਸਾ। ਦਰਸ਼ਨ ਦੀਜੋ ਰਾਮ, ਦਰਸ਼ਨ ਦੀਜੋ, ਦਰਸ਼ਨ ਦੀਜੋ, ਦਰਸ਼ਨ ਦੀਜੋ ਰਾਮ, ਦਰਸ਼ਨ ਦੀਜੋ, ਦਰਸ਼ਨ ਦੀਜੋ।
ਕਥਾਵਾਚਕ ਬਾਬਾ ਸੇਵਕ ਦਾਸ ਜੀ ਮਾਂਡਵੀ ਵਾਲੇ, ਜੋ ਕਿ ਸਾਡੇ ਕੋਲ ਪਹੁੰਚ ਚੁੱਕੇ ਨੇ, ਤੋਂ ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਦਾ ਸਵਾਗਤ ਕਰਨ ਲਈ ਅਤੇ ਉਹਨਾਂ ਦਾ ਕੀਰਤਨ ਸਰਵਣ ਕਰਨ ਲਈ ਮੰਦਿਰ ਦੇ ਵਿੱਚ ਜਲਦ ਤੋਂ ਜਲਦ ਪਹੁੰਚੋ ਜੀ।
ਤੈਨੂੰ ਖਬਰ ਸਾਰੇ ਖੰਡਾਂ ਤੇ ਬ੍ਰਹਮੰਡਾਂ ਦੀ, ਮੈਨੂੰ ਸਾਰ ਸਤਿਗੁਰ ਦੀ ਤੇਰਿਆਂ ਰੰਗਾਂ ਦੀ, ਮੈਨੂੰ ਸਾਰ ਰੰਗਾਂ ਦੀ। ਚੌਂ ਕੋਟਾਂ ਵਿੱਚ ਹੈ ਹੱਦ ਤੋਂ ਵੱਧ ਸਰਦਾਰ ਤੇਰਾ, ਚੌਂ ਕੋਟਾਂ
ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ।
ਸੰਤੋਖ ਪਿਤਾ ਦਾ ਲਾਡਲਾ ਰਾਜ ਦੁਲਾਰਾ ਏ, ਸੰਤੋਖ ਪਿਤਾ ਦਾ ਲਾਡਲਾ ਰਾਜ ਦੁਲਾਰਾ ਏ। ਮਾਂ ਕਲਸ਼ਾਂ ਨੂੰ ਜਾਨ ਤੋਂ ਵੱਧ ਕੇ ਪਿਆਰਾ ਏ। ਮਾਂ ਕਲਸ਼ਾਂ ਨੂੰ ਜਾਨ ਤੋਂ ਵੱਧ ਕੇ ਪਿਆਰਾ ਏ। ਦੌਲਤ ਸ਼ੋਹਰਤ ਨਾਲੋਂ ਚੰਗਾ ਪਿਆਰ ਤੇਰਾ। ਮੈਨੂੰ ਦੌਲਤ ਸ਼ੋਹਰਤ ਨਾਲੋਂ ਚੰਗਾ ਪਿਆਰ ਤੇਰਾ। ਓ ਰੱਬ ਵਰਗਾ ਹੈ ਰਵਿਦਾਸ ਗੁਰੂ ਜੀ ਦਾ ਤੇਰਾ। ਓ ਰੱਬ ਵਰਗਾ ਹੈ ਰਵਿਦਾਸ ਗੁਰੂ ਜੀ ਦਾ ਤੇਰਾ। ਹੁਣ ਅਰਜ਼ ਮੀਰਾਂ ਦੀ ਸਤਿਗੁਰ ਜੀ ਮਨਜ਼ੂਰ ਕਰੋ। ਹੁਣ ਅਰਜ਼ ਮੀਰਾਂ ਦੀ ਸਤਿਗੁਰ ਜੀ ਮਨਜ਼ੂਰ ਕਰੋ। ਨਾਮ ਦੀ ਦਾਤ ਨਾਲ ਝੋਲੀ ਭਰਪੂਰ ਕਰੋ। ਨਾਮ ਦੀ ਦਾਤ ਨਾਲ ਝੋਲੀ ਭਰਪੂਰ ਕਰੋ। ਉਹ ਤੇਰੇ ਦਰ ਦਾ ਹਾਂ ਦੀਵਾਨਾ ਸੇਵਾਦਾਰ ਤੇਰਾ। ਉਹ ਤੇਰੇ ਦਰ ਦਾ ਹਾਂ ਦੀਵਾਨਾ ਸੇਵਾਦਾਰ ਤੇਰਾ। ਉਹ ਰੱਬ ਵਰਗਾ ਹੈ ਰਵਿਦਾਸ ਗੁਰੂ ਦੇ ਦਾ ਤੇਰਾ। ਉਹ ਰੱਬ ਵਰਗਾ ਹੈ ਰਵਿਦਾਸ ਗੁਰੂ ਦੇ ਦਾ ਤੇਰਾ। ਉਹ ਰੱਬ ਵਰਗਾ ਹੈ ਰਵਿਦਾਸ ਗੁਰੂ ਦੇ ਦਾ ਤੇਰਾ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਇਹ ਸੋਹਣੇ ਆਏ। ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਧੰਨ ਭਾਗ ਆਏ ਜੀ। ਅੱਖਾਂ ਬਾਝੋਂ ਦੇਖਣਾ, ਅੱਖਾਂ ਬਾਝੋਂ ਦੇਖਣਾ, ਬਿਨ ਕੰਨੀ ਸੁਣਨਾ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਬਿਨ ਕੰਨੀ ਸੁਣਨਾ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਧੰਨ ਭਾਗ ਉਹਨਾਂ ਦੇ
ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ, ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਉਹ ਸੰਤ ਪਰੌਣੇ।
ਮੈਂ ਤੇ ਹੈ ਹੀ ਨਹੀਂ। ਮਹਾਰਾਜ ਜੀ, ਫਿਰ ਬੋਲਦਾ ਕੌਣ ਹੈ? ਜਿਉ ਬੁਲਾਵੈ ਤਿਉ ਬੋਲੇ ਸੁਆਮੀ। ਮੈਂ ਨਹੀਂ ਬੋਲਦਾ, ਇਹ ਭੁਲੇਖਾ ਸਾਨੂੰ। ਜਿੱਦਣ ਸਾਡੀ ਇਹ ਸਮਝ ਆ ਗਈ ਨਾ ਬਾਣੀ, ਨਾ ਕੋਈ ਜਾਤ ਰਹਿਣੀ ਹੈ, ਨਾ ਕੋਈ ਪਾਤ ਰਹਿਣੀ ਹੈ, ਨਾ ਕੋਈ ਉੱਚਾ ਰਹਿਣਾ, ਨਾ ਕੋਈ ਨੀਵਾਂ ਰਹਿਣਾ, ਹੈ ਹੀ ਨਹੀਂ ਮਨੁੱਖਤਾ। ਫਿਰ ਤੇ ਪ੍ਰੇਮ ਹੀ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਹੀ ਪਰਮਾਤਮਾ ਬਸ। ਜਿਤਨੇ ਵੀ ਤੁਸੀਂ ਬਾਣੀ ਪੜ੍ਹੋਗੇ ਨਾ, ਉਹਦੇ ਅੰਦਰ ਜਿਤਨਾ ਤੁਸੀਂ ਡੂੰਘਾਈ ਦੇ ਅੰਦਰ ਜਾਈ ਜਾਓਗੇ, ਓਨਾ ਹੀ ਵੈਰਾਗੀ ਹੋਈ ਚੱਲੋਗੇ। ਸਾਰੀ ਖਲਕਤ ਹੈ ਨਾ ਜਿਹੜੀ, ਸਾਰੀ ਰੱਬ ਦਾ ਰੂਪ ਦਿਖਾਈ ਦੇਗੀ। ਖਾਲਕ ਖਲਕ, ਖਲਕ ਬਸੈ ਰੱਬ ਮਾਹਿ। ਹੁਣ ਰੱਬ ਕਿੱਥੇ ਹੈ? ਖੋਜਤ ਕੀਥੂ ਫਿਰੈ, ਤੇਰੇ ਘਟ ਮੈਂ ਸਿਰਜਣਹਾਰ, ਕਸਤੂਰੀ ਮਿਰਗ ਪਾਸੈ ਰੇ ਢੂੰਡਤ ਘਾਸ ਫਿਰੈ। ਪਾਛੈ ਲਾਗੋ ਕਾਲ ਪਾਰਥੀ, ਛਿਨ ਮੈਂ ਪ੍ਰਾਣ ਹਰੈ, ਈੜਾ ਪਿੰਗਲਾ ਸੁਖਮਨਾ ਨਾੜੀ ਜਾ ਮੈਂ ਚਿਤ ਨਾ ਧਰੈ। ਸਹਿਸ ਧਾਰ ਮੈਂ ਭਮਰ ਗੁਫਾ ਹੈ, ਭਮਰਾ ਗੂੰਜ, ਆ ਭਮਰਾ ਜਿਹੜਾ ਬੋਲ ਰਿਹਾ ਨਾ, ਇਹ ਭਮਰਾ ਹੀ ਹੈ। ਸਹਿਸ ਧਾਰ ਕੀ ਹੈ? ਜਿਹੜਾ ਕਮਲ ਦਾ ਫੁੱਲ ਹੈ ਨਾ, ਹੁਣ ਕਮਲ ਦੇ ਫੁੱਲ ਤੋਂ ਆਪਾਂ ਕਹਿੰਦੇ ਹਾਂ ਸ੍ਰਿਸ਼ਟੀ ਪੈਦਾ ਹੋਈ ਹੈ। ਜਿਹੜੀ ਸਾਡੀ ਧੁੰਨੀ ਹੈ ਨਾ, ਸਾਰਾ ਹੀ ਕਮਲ ਦਾ ਫੁੱਲ, ਇੱਥੋਂ ਸਾਰਾ ਜਿਤਨਾ ਵੀ ਸਰੀਰ ਹੈ ਨਾ, ਸਾਰਾ ਧੁੰਨੀ ਚੋਂ ਹੈ। ਜਦੋਂ ਧਰਨ ਪੈ ਜਾਵੇ ਨਾ, ਉਸੇ ਟਾਈਮ ਆਦਮੀ ਬਿਮਾਰ ਹੋ ਜਾਂਦਾ ਜਾਂ ਕੋਈ ਨਾ ਕੋਈ ਸਰੀਰ ਨੂੰ ਤਕਲੀਫ ਹੋ ਜਾਂਦੀ। ਜਦੋਂ ਮਾਂ ਦੇ ਗਰਭ ਦੇ ਵਿੱਚੋਂ ਬੱਚਾ ਪੈਦਾ ਹੁੰਦਾ, ਉਹਦੀ ਧੁੰਨੀ ਕੱਟੀ ਜਾਂਦੀ ਹੈ। ਸਾਰਾ ਲਿੰਕ ਹੀ ਧੁੰਨੀ ਦੇ ਨਾਲ ਹੈ।
ਐਸੀ ਐਸੀ ਦਾਤ, ਐਸੀ ਐਸੀ ਦਾਤ,
ਓ ਸਾਈਆਂ ਤੂੰ ਨਾ ਕਰੇ ਹੋਰ ਕਰੇ ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੇ। ਲੋਕੀ ਤੱਕਦੇ ਨੇ ਐਬ ਗੁਨਾਹ ਮੇਰੇ, ਲੋਕੀ ਤੱਕਦੇ ਨੇ ਐਬ ਗੁਨਾਹ ਮੇਰੇ, ਸਾਈਆਂ ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ। ਜੇ ਮੈਂ ਵੇਖਾਂ ਉਹ ਸਾਈਆਂ ਤੂੰ ਨਾ ਕਰੇ, ਹੋਰ ਕਰੇ ਕਿਹੜਾ? ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੇ। ਲੋਕੀ ਤੱਕਦੇ ਨੇ ਐਬ ਗੁਨਾਹ ਮੇਰੇ, ਲੋਕੀ ਤੱਕਦੇ ਨੇ ਐਬ ਗੁਨਾਹ ਮੇਰੇ, ਸਾਈਆਂ ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ। ਜੇ ਮੈਂ ਵੇਖਾਂ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.